Punjab now television ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਵਿਦੇਸ਼ਾਂ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਪਰ ਝਾਤ ਪਾਉਂਦੇ ਹਾਂ। ਪਾਕਿਸਤਾਨ ਦਾ ਵੱਡਾ ਬਿਆਨ, ਭਾਰਤ ਨਾਲ ਫੌਜੀ ਸੰਘਰਸ਼ ਵਿੱਚ ਗਿਆਰਾਂ ਜਵਾਨਾਂ ਦੀ ਮੌਤ ਤੇ ਅਠੱਤਰ ਜ਼ਖਮੀ। ਉਧਰ ਕੈਨੇਡਾ ਦੇ ਨਾਲ ਜੁੜੀ ਹੋਈ ਵੱਡੀ ਖਬਰ, ਕਾਰਨੀ ਵਜ਼ਾਰਤ ਵਿੱਚ ਚਾਰ ਪੰਜਾਬੀ ਸ਼ਾਮਲ। ਭਾਰਤ ਨੇ ਪਾਕਿਸਤਾਨ ਦੇ ਦਿੱਲੀ ਦੂਤਾਵਾਸ ਵਿੱਚ ਕੰਮ ਕਰਨ ਵਾਲੇ ਅਧਿਕਾਰੀ ਨੂੰ ਦੇਸ਼ ਛੱਡਣ ਦੇ ਲਈ ਆਖਿਆ। ਅਮਰੀਕਾ ਤੇ ਚੀਨ ਨੇ ਇੱਕ ਦੂਜੇ ਤੇ ਟੈਕਸ ਘਟਾਇਆ। ਟਰੰਪ ਤੇ ਸਾਊਦੀ ਅਰਬ ਦੇ ਸ਼ਹਿਜ਼ਾਦੇ ਵੱਲੋਂ ਦਰਜਨਾਂ ਤੋਂ ਵੱਧ ਸਮਝੌਤਿਆਂ ਤੇ ਕੀਤੇ ਗਏ ਸਿਗਨੇਚਰ। ਹੁਣ ਇਹਨਾਂ ਖਬਰਾਂ ਦੇ ਉੱਪਰ ਇੱਕ ਨਜ਼ਰ ਵਿਸਤਾਰ ਦੇ ਨਾਲ। ਪਾਕਿਸਤਾਨ ਦਾ ਹੁਣ ਵੱਡਾ ਬਿਆਨ ਸਾਹਮਣੇ ਆ ਚੁੱਕਿਆ ਹੈ ਤੇ ਪਾਕਿਸਤਾਨ ਵੱਲੋਂ ਆਖਿਆ ਗਿਆ ਹੈ ਕਿ ਭਾਰਤ ਨਾਲ ਹਾਲ ਹੀ ਵਿੱਚ ਹੋਏ ਫੌਜੀ ਸੰਘਰਸ਼ ਵਿੱਚ ਉਹਨਾਂ ਦੇ ਗਿਆਰਾਂ ਜਵਾਨ ਮਾਰੇ ਜਾ ਚੁੱਕੇ ਨੇ, ਅਠੱਤਰ ਜ਼ਖਮੀ ਹਨ। ਸੈਨਾ ਦੇ ਨੇ ਇੱਕ ਬਿਆਨ ਦੇ ਵਿੱਚ ਇਹ ਵੀ ਦਾਅਵਾ ਕੀਤਾ ਹੈ ਕਿ ਛੇ ਸੱਤ ਮਈ ਦੀ ਰਾਤ ਨੂੰ ਭਾਰਤ ਵੱਲੋਂ ਕੀਤੇ ਗਏ ਬਿਨਾਂ ਭੜਕਾਹਟ ਤੇ ਤੇ ਨਿੰਦਣਯੋਗ ਹਮਲਿਆਂ ਦੇ ਵਿੱਚ ਚਾਲੀ ਨਾਗਰਿਕ ਮਾਰੇ ਜਾ ਚੁੱਕੇ ਨੇ, ਇੱਕ ਸੌ ਇੱਕੀ ਲੋਕ ਜ਼ਖਮੀ ਹਨ। ਭਾਰਤ ਤੇ ਪਾਕਿਸਤਾਨ ਨੇ ਚਾਰ ਦਿਨ ਤੱਕ ਸਰਹੱਦ ਦੇ ਦੋਵੇਂ ਪਾਸਿਓਂ ਡਰੋਨ ਤੇ ਮਿਜ਼ਾਈਲਾਂ ਹਮਲਿਆਂ ਤੋਂ ਬਾਅਦ ਲੰਘੇ ਸ਼ਨੀਵਾਰ ਨੂੰ ਗੋਲੀਬੰਦੀ ਦੇ ਲਈ ਸਹਿਮਤੀ ਦਾ ਐਲਾਨ ਕੀਤਾ ਸੀ ਤੇ ਪਾਕਿਸਤਾਨ ਸੈਨਾ ਨੇ ਆਖਿਆ ਕਿ ਦੇਸ਼ ਦੀ ਰਾਖੀ ਕਰਦਿਆਂ ਪਾਕਿਸਤਾਨ ਦੇ ਹਥਿਆਰਬੰਦ ਬਲਾਂ ਦੇ ਗਿਆਰਾਂ ਜਵਾਨ ਮਾਰੇ ਗਏ ਤੇ ਅਠੱਤਰ ਹੋਰ ਜ਼ਖਮੀ ਹਨ। ਉੱਥੇ ਹੀ ਕੈਨੇਡਾ ਦੀਆਂ ਫੈਡਰਲ ਚੋਣਾਂ ਤੋਂ ਦੋ ਹਫ਼ਤੇ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਵਜ਼ਾਰਤ ਦਾ ਗਠਨ ਕੀਤਾ, ਜਿਸ ਵਿੱਚ ਚਾਰ ਪੰਜਾਬੀ ਮਨਿੰਦਰ ਸਿੱਧੂ, ਰੂਬੀ ਸਹੋਤਾ ਤੇ ਰਣਦੀਪ ਸਿੰਘ ਸਰਾਏ ਸਮੇਤ ਅਨੀਤਾ ਆਨੰਦ ਨੂੰ ਥਾਂ ਮਿਲੀ ਹੈ ਤੇ ਸਾਬਕਾ ਪ੍ਰਧਾਨ ਜੋ ਕਿ ਸਟੀਵਨ ਹਾਰਪਰ ਦੇ ਕਾਰਜਕਾਲ ਤੋਂ ਬਾਅਦ ਕੁਝ ਸੰਸਦ ਮੈਂਬਰਾਂ ਨੂੰ ਰਾਜ ਮੰਤਰੀ ਵੀ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਭਾਰਤ ਨੇ ਦਿੱਲੀ ਵਿੱਚ ਪਾਕਿਸਤਾਨ ਹਾਈ ਕਮਿਸ਼ਨ ਵਿੱਚ ਕੰਮ ਕਰਨ ਵਾਲੇ ਪਾਕਿਸਤਾਨੀ ਅਧਿਕਾਰੀ ਨੂੰ ਦੇਸ਼ ਵਿਰੋਧੀ ਗਤੀਵਿਧੀਆਂ ਦੇ ਰੁਤਬੇ ਦੀ ਥਾਂ ਹੋਰ ਕੰਮ ਕਰਨ ਦੇ ਦੋਸ਼ ਹੇਠਾਂ ਦੇਸ਼ ਨਿਕਾਲਾ ਜੋ ਕਿ ਦੇ ਦਿੱਤਾ ਹੈ, ਦੇਸ਼ ਛੱਡਣ ਦੇ ਲਈ ਉਸ ਨੂੰ ਆਖ ਦਿੱਤਾ ਹੈ ਤੇ ਨਵੀਂ ਦਿੱਲੀ ਨੇ ਇਸ ਪਾਕਿਸਤਾਨੀ ਅਧਿਕਾਰੀ ਨੂੰ ਚੌਵੀ ਘੰਟਿਆਂ ਦੇ ਅੰਦਰ ਭਾਰਤ ਛੱਡਣ ਦੇ ਲਈ ਆਖ ਦਿੱਤਾ ਹੈ। ਇਸ ਦੇ ਨਾਲ ਹੀ ਅਮਰੀਕਾ ਤੇ ਚੀਨ ਨੇ ਇੱਕ ਦੂਜੇ ਦੇ ਉੱਪਰ ਹੁਣ ਟੈਕਸ ਘਟਾ ਦਿੱਤਾ ਹੈ। ਉਹ ਇੱਕ ਦੂਜੇ ਤੇ ਵਾਧੂ ਲਾਏ ਟੈਕਸਾਂ ਵਿੱਚੋਂ ਜ਼ਿਆਦਾਤਰ ਤੇ ਨੌਂ ਦਿਨਾਂ ਦੀ ਰੋਕ ਲਗਾਉਣ ਦੀ ਸਹਿਮਤੀ ਪ੍ਰਗਟਾ ਚੁੱਕੇ ਨੇ ਤੇ ਅਮਰੀਕਾ ਵਪਾਰ ਪ੍ਰਤੀਨਿਧੀ ਜੈਸਮੀਨ ਗ੍ਰੀਸ ਨੇ ਆਖਿਆ ਹੈ ਕਿ ਅਮਰੀਕਾ ਨੇ ਚੀਨੀ ਵਸਤਾਂ ਤੇ ਇੱਕ ਸੌ ਪੰਤਾਲੀ ਫੀਸਦੀ ਟੈਕਸ ਨੂੰ ਘਟਾ ਕੇ ਤੀਹ ਫੀਸਦੀ ਕਰਨਾ, ਜਦਕਿ ਚੀਨ ਨੇ ਅਮਰੀਕਾ ਵਸਤਾਂ ਦੇ ਉੱਪਰ ਜੋ ਕਿ ਟੈਕਸ ਘਟਾ ਕੇ ਦਸ ਫੀਸਦੀ ਕਰਨ ਤੇ ਸਹਿਮਤੀ ਪ੍ਰਗਟਾ ਦਿੱਤੀ ਹੈ ਤੇ ਉਹਨਾਂ ਜਨੇਵਾ ਵਿੱਚ ਪ੍ਰੈਸ ਕਾਨਫਰੰਸ ਕਰਕੇ ਟੈਕਸ ਕਟੌਤੀ ਸੰਬੰਧੀ ਐਲਾਨ ਕੀਤਾ ਹੈ।
ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਪੱਛਮੀ ਏਸ਼ੀਆ ਦੇ ਚਾਰ ਰੋਜ਼ਾ ਦੌਰੇ ਦੇ ਸ਼ੁਰੂ ਵਿੱਚ ਅੱਜ ਸਾਊਦੀ ਅਰਬ ਪਹੁੰਚੇ, ਜਿੱਥੇ ਉਹਨਾਂ ਨੇ ਅਮਰੀਕਾ ਦੇ ਦੁਵੱਲੇ ਸਹਿਯੋਗ ਸੰਬੰਧੀ ਕਈ ਸਮਝੌਤਿਆਂ ਤੇ ਸਿਗਨੇਚਰ ਕੀਤੇ। ਤੇ ਇਸ ਦੌਰਾਨ ਟਰੰਪ ਨੇ ਸਾਊਦੀ ਅਰਬ ਦੇ ਸ਼ਹਿਜ਼ਾਦੇ ਮੁਹੰਮਦ ਬਿਨ ਜੋ ਕਿ ਸਲਮਾਨ ਦੇ ਨਾਲ ਈਰਾਨ ਦੇ ਪਰਮਾਣੂ ਪ੍ਰੋਗਰਾਮ ਤੇ ਗਾਜ਼ਾ ਵਿੱਚ ਜੰਗ ਬਾਰੇ ਅਮਰੀਕਾ ਦੇ ਫਿਕਰਾਂ ਤੇ ਕੋਸ਼ਿਸ਼ਾਂ ਬਾਰੇ ਚਰਚਾ ਵੀ ਕੀਤੀ ਹੈ। ਤੇ ਇਸ ਤੋਂ ਪਹਿਲਾਂ ਟਰੰਪ ਆਪਣੇ ਜਹਾਜ਼ ਏਅਰ ਫੋਰਸ ਵਨ ਰਾਹੀਂ ਇੱਥੇ ਕਿੰਗ ਖਾਲਿਦ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚੇ, ਜਿੱਥੇ ਸ਼ਹਿਜ਼ਾਦੇ ਮੁਹੰਮਦ ਬਿਨ ਸਲਮਾਨ ਨੇ ਉਹਨਾਂ ਦਾ ਜੋ ਕਿ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ। ਤੇ ਇਸ ਮਗਰੋਂ ਦੋਵੇਂ ਆਗੂ ਰਿਆਦ ਹਵਾਈ ਅੱਡੇ ਤੇ ਵੱਡੇ ਹਾਲ ਵਿੱਚ ਗਏ, ਜਿੱਥੇ ਟਰੰਪ ਤੇ ਉਹਨਾਂ ਦੇ ਨਾਲ ਆਏ ਵਫਦ ਨੂੰ ਰਵਾਇਤੀ ਅਰਬੀ ਕਾਫੀ ਪਰੋਸੀ ਗਈ। ਸੋ ਵਿਦੇਸ਼ਾਂ ਦੇ ਨਾਲ ਜੁੜੀਆਂ ਹੋਈਆਂ ਇਹਨਾਂ ਖਬਰਾਂ ਦੇ ਵਿੱਚ ਇੰਨਾ ਹੀ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ ਜੁੜੇ ਰਹੋ ਪੰਜਾਬ ਨਾਓ ਟੀਵੀ ਦੇ ਨਾਲ। ਧੰਨਵਾਦ।